ਲਓ ਜੀ, ਇਹ ਆ ਮਿੱਤਰੋ ਕਰੰਜੀ ਘਾਟ। ਵਾਹ ਜੀ ਵਾਹ, ਉਹ ਖੜੀ ਆ ਆਪਣੀ ਕਰਮਾਂ ਵਾਲੀ। ਧੰਨਵਾਦ ਇਹਦਾ ਜਿਹਦੀ ਕਿਰਪਾ ਨਾਲ ਜਗ੍ਹਾ ਜਗ੍ਹਾ ਜਾ ਪਹੁੰਚਦੇ ਹਾਂ। ਜਿਹੜੇ ਸੁਪਨੇ ਹੁੰਦੇ ਆ ਹਨਾ, ਦੁਨੀਆ ਤਕੜੇ ਲੋਕ ਲੱਖਾਂ ਰੁਪਈਆ ਖਰਚ ਕਰਦੇ ਆ ਇਹਨਾਂ ਚੀਜ਼ਾਂ ਖਾਤਰ ਵੀ ਸਾਨੂੰ ਇੱਦਾਂ ਦੀ ਲਾਈਫ ਮਿਲੇ ਹਨਾ। ਜਿੱਦਾਂ ਹੁਣ ਫੈਸ਼ਨ ਚੱਲਿਆ ਹੋਇਆ ਵੈਨ ਲਾਈਫ ਵਗੈਰਾ ਦਾ, ਗੱਡੀ ਵਾਲਾ ਉਹ ਫਰੀ ਦੇ ਵਿੱਚ ਆਨੰਦ ਮਾਣ ਲੈਂਦਾ। ਮੌਕੇ ਹਰੇਕ ਨੂੰ ਮਿਲਦੇ ਆ, ਪਰ ਦਿਲ ਦੇ ਵਿੱਚ ਇੱਕ ਇੱਛਾ ਵੀ ਹੋਣੀ ਚਾਹੀਦੀ ਆ ਹਨਾ। ਜਿਵੇਂ ਹੁਣ ਮੈਂ ਜਦੋਂ ਗੱਡੀ ਲਈ ਸੀ ਬਾਈ, 2.5 ਸਾਲ 3 ਸਾਲ ਅਸੀਂ ਲੁਧਿਆਣੇ ਤੋਂ ਬੁਰਹਾਨਪੁਰ ਸਾਹਿਬ ਦਾ ਇੰਦੌਰ ਹੀ ਚੱਲੀ ਗਏ, ਅਤੇ ਉਹ ਤੋਂ ਬਾਅਦ ਆਹ ਜਦੋਂ ਦਾ ਸਾਲ ਚੜ੍ਹਿਆ ਗੱਡੀ ਮੈਂ ਫਰੀ ਕਰ ਲਈ, ਅਤੇ ਮਨ ਦੇ ਵਿੱਚ ਇੱਕ ਇੱਛਾ ਜਾਗੀ ਵੀ ਯਾਰ ਕੋਈ ਗੱਲ ਨਹੀਂ, ਕਿਉਂ ਨਾ ਆਪਾਂ ਕੰਮ ਦਾ ਕੰਮ ਅਤੇ ਨਾਲੇ ਆਪਾਂ ਆਪਦੇ ਦਿਲ ਦੀ ਇੱਛਾ ਪੂਰੀ ਕਰ ਸਕਦੇ ਹਾਂ। ਹੁਣ ਮੈਂ ਹਰ ਵਾਰ ਲੋਕੇਸ਼ਨ ਬਦਲ ਕੇ ਮਾਲ ਭਰਦਾ ਹੈ ਨਾ, ਨਾਲੇ ਤਾਂ ਜਗ੍ਹਾ ਦੇਖ ਲਈਦੀ ਆ, ਨਾਲੇ ਡਿਫਰੈਂਟ ਕਲਚਰ ਦੇਖ ਲਈਦਾ ਹੈ ਨਾ ਜੀ। ਕਿਉਂਕਿ ਹੁਣ ਇਹ ਉਮਰ ਆ, ਅੱਗੇ ਦਾ ਕੋਈ ਪਤਾ ਨਹੀਂ ਹੁੰਦਾ, ਕੱਲ੍ਹ ਨੂੰ 20 ਸਾਲਾਂ ਨੂੰ ਬੰਦੇ ਦਾ ਸਰੀਰ ਖੜ੍ਹ ਜੇ, ਫਿਰ ਕੱਲ੍ਹ ਨੂੰ ਪਛਤਾਉਣ ਨਾਲੋਂ ਹੈ ਨਾ ਅੱਜ ਜ਼ਿੰਦਗੀ ਦਾ ਆਨੰਦ ਲੈ ਲਓ। ਕੰਮ ਵੀ ਕਰੋ, ਮਿਹਨਤ ਵੀ ਕਰਦੇ ਹਾਂ ਬਈ। ਜਦੋਂ ਕੱਚੇ ਮਾਲ 'ਤੇ ਕਈ ਵਾਰੀ 3-3 4-4 ਦਿਨ ਰਾਤ ਲਗਾਤਾਰ ਚੱਲਣਾ ਪੈਂਦਾ, 5-5 6-6 ਰਾਤਾਂ ਵੀ ਜਾਗਦੇ ਹਾਂ, ਕਈ ਵਾਰੀ 24-24 ਘੰਟੇ 36-36 ਘੰਟੇ ਰੋਟੀ ਨਸੀਬ ਨਹੀਂ ਹੁੰਦੀ ਬਾਈ, ਪਾਣੀ ਪੀਣ ਨੂੰ ਵੀ ਤਰਸ ਜਾਈਦਾ ਹੈ ਨਾ। ਮਿਹਨਤ ਕਰਦੇ ਹਾਂ, ਮਿਹਨਤ ਕਰਕੇ ਵਿੱਚੋਂ ਟਾਈਮ ਕੱਢ ਕੇ ਉਹਦਾ ਆਨੰਦ ਵੀ ਮਾਣਦੇ ਹਾਂ ਹੈ ਨਾ। ਜਿਵੇਂ ਹੁਣ ਇਸ ਵਾਰ ਅੱਜ ਤੀਜਾ ਦਿਨ ਆ, ਨਹਾਉਣ ਨੂੰ ਕੋਈ ਜਗ੍ਹਾ ਹੀ ਨਹੀਂ ਮਿਲੀ। ਮਜਬੂਰੀ ਵੀ ਕਹਿ ਸਕਦੇ ਹਾਂ, ਇਹ ਪਾਰਟ ਆਫ ਵਰਕ ਵੀ ਕਹਿ ਸਕਦੇ ਹਾਂ। ਸੋ ਚਲੋ ਮਿੱਤਰੋ, ਤੁਰਦੇ ਹਾਂ ਅੱਗੇ ਨੂੰ ਇਹਦਾ ਆਨੰਦ ਲੈ ਕੇ। ਸਤਿ ਸ਼੍ਰੀ ਅਕਾਲ ਮਿੱਤਰੋ ਪਿਆਰੋ, ਕੀ ਹਾਲ ਚਾਲ ਨੇ ਬਈ? ਪਹੁੰਚ ਗਏ ਸੀ ਰਾਤ ਪੂਨੇ, ਹਨੇਰਾ ਹੋ ਗਿਆ ਸੀ ਅਤੇ ਫਿਰ ਹੁਣ ਮੀਂਹ ਨਹੀਂ ਹਟਿਆ ਰਾਤ ਦਾ। ਵੱਡਾ ਭਾਈ ਪਹਿਲਾਂ ਪਹੁੰਚਿਆ ਹੋਇਆ, ਉਹ ਦੇਖੋ ਸਿੱਧੂ ਸਾਹਿਬ। ਰੋਟੀਆਂ ਹੁਣ ਬਾਈ ਨੇ ਰਾਤ ਰੋਟੀ ਤਿਆਰ ਰੱਖੀ ਹੋਈ ਸੀ, ਮੇਰਾ ਫੋਨ ਫਾਨ ਲੋ ਬੈਟਰੀ ਹੋ ਗਈ ਅਤੇ ਫੋਨ ਲਾਇਆ ਨਹੀਂ ਗਿਆ ਅਤੇ ਲੱਭੇ ਨਹੀਂ ਇੱਕ ਦੂਜੇ ਨੂੰ। ਗੱਡੀ ਸਾਹਮਣੇ ਹੀ ਖੜ੍ਹੀ ਸੀ, ਨਿਗਾਹ ਪਈ ਨਹੀਂ ਹੈ। ਹੁਣ ਲੱਗੇ ਆ ਰੋਟੀ ਦੀ ਤਿਆਰੀ ਕਰਨ ਅਤੇ ਰੋਟੀ ਪਾਣੀ ਖਾ ਕੇ ਫਿਰ ਦੇਖਦੇ ਹਾਂ ਦਿਨ ਦਾ ਕੀ ਬਣਦਾ। ਵੈਸੇ ਗੱਡੀ ਇਸ ਵਾਰ ਪੂਨੇ ਵਾਹਵਾ ਖੜ੍ਹੀ ਆ, ਬਰਸਾਤਾਂ ਨੇ, ਪਤਾ ਕੁਛ ਨਹੀਂ ਹੈਗਾ ਵੀ ਕਿੰਨੇ ਦਿਨ ਲੱਗਣਗੇ, ਅਤੇ ਬਾਕੀ ਜਿਵੇਂ ਦੀ ਹੁੰਦੀ ਆ ਉਹ ਅਪਡੇਟ ਕਰਦੇ ਆ ਥੋੜ੍ਹੇ ਟਾਈਮ ਤੱਕ। ਰੋਟੀਆਂ ਲੈ ਗਈਆਂ ਅਤੇ
ਨਹੀਂ ਪਾਉਣਾ ਨਾ ਵੀ ਪਾ ਪਾਣੀ।
ਰੱਖ ਲਈ ਥੋੜਾ ਰੱਖ ਲਈ।
ਬਸ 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 ਰਹਿਣ ਦੇ।
ਵਾ ਵਾ ਵਾ, ਨੂਨ ਮਿਰਚ ਬਹੁਤ ਤੇਜ਼ ਆ।
ਅੱਛਾ, ਜ਼ਿਆਦਾ ਪਤਲੀ ਨਾ ਜੀ ਹੋਵੇ।
ਤੇ ਕੁਝ
ਆਪਾਂ ਠੂੰਗਾ ਵਾਲਾ ਹੀ ਆ ਯਾਰ।
ਨਹੀਂ, ਠੀਕ ਆ।
ਹਾਂ ਲਓ ਜੀ, ਲੱਗ ਗਿਆ ਸਮਾਨ ਤੇ ਨਾਲ ਕਮਾਲ ਹੋ ਗਈ ਬਾਈ, 5 ਦਿਨ ਹੋ ਗਏ ਯਾਰ ਪਿੰਡ ਵਾਲੀ ਖੱਟੀ ਲੱਸੀ।
ਤੇ ਉਹਦੇ ਥੋੜਾ ਨੂਨ ਪਾ ਕੇ ਡਲੀਆਂ ਬਣਾ ਕੇ
ਬਾਈ ਕਹਿੰਦਾ ਯਾਰ 10-10 ਦਿਨ ਵੀ ਪੀ ਕੇ ਦੇਖੀ ਆ, ਨਜ਼ਾਰਾ ਵੱਝਿਆ ਪਿਆ ਤੇ ਰੋਟੀਆਂ ਲੱਗ ਗਈਆਂ। ਆਜੋ ਮਿੱਤਰੋ ਪਿਆਰੋ, ਜੇ ਕਿਸੇ ਨੂੰ ਭੁੱਖ ਹੈ, ਅਸੀਂ ਤਾਂ ਲੱਗੇ ਆ ਖਾਣ। ਫਿਰਦੇ ਹਾਂ ਆਪਾਂ ਪੂਨੇ ਸ਼ਾਮ ਨੂੰ ਮਾਰਕੀਟ ਦੇ ਵਿੱਚ। ਅੱਜ ਇਰਾਦਾ ਬਣਦਾ ਸੀ, ਕਹਿੰਦੇ ਵੀ ਬਣਾਈਏ, ਮੀਂਹ ਪੈ ਰਿਹਾ, ਕੁਛ ਨਾ ਕੁਛ ਨੌਨ ਵੈਜ। ਤੇ ਹੁਣ ਲੱਭਣ ਆਏ ਸੀ ਦੋ ਤਿੰਨ ਜਾਣੇ ਅਸੀਂ, ਦੋ ਜਾਣੇ ਮੇਰੇ ਮਿੱਤਰ ਪਿਆਰੇ ਵਿਛੜ ਗਏ ਆ, ਲੱਭਦੇ ਆ ਉਹਨਾਂ ਨੂੰ। ਤੇ ਮਾਰਕੀਟ ਵਾਹਵਾ ਤਕੜੀ ਆ ਸਾਰੀ, ਮੁਰਗੇ ਬੱਕਰੇ ਦੀਆਂ ਦੁਕਾਨਾਂ ਨੇ, ਉਹ ਜਾਂਦੇ ਆ ਅੱਗੇ, ਖਾਸਾ ਫਰਕ ਪਾ ਕੇ ਮੇਰੇ ਤੋਂ, ਜੇ ਤੁਹਾਨੂੰ ਪਰਨਾ ਦੀਂਹਦਾ ਹੋਵੇ। ਤੇ ਇਰਾਦਾ ਸਾਡਾ ਸੀਗਾ ਅੱਜ ਵੀ ਬਣਾਈਏ ਬੱਕਰਾ, ਕਿਉਂਕਿ ਮੀਂਹ ਪੈਂਦੇ ਨੂੰ ਹੋ ਗਏ 3 ਦਿਨ। ਹੁਣ ਦੇਖਦੇ ਹਾਂ ਜੇ ਮਿਲ ਗਿਆ, ਨਹੀਂ ਫਿਰ ਦੇਸੀ ਮੁਰਗਾ। ਇੱਕ ਅੱਜ ਹੈਗਾ ਸੰਡੇ ਆ, ਤੇ ਦੋਨੇ ਚੀਜ਼ਾਂ ਇੰਜੋਏ ਹੋ ਜਾਣਗੀਆਂ, ਨਾਲੇ ਵੀਰ ਭਰਾ 3-4 ਜਣੇ ਇਕੱਠੇ ਹੋਏ ਹੋਏ ਆ ਪਿਆਰ ਵਾਲੇ ਹਨ, ਤੇ ਇੰਜੋਏ ਹੋ ਜੂਗਾ। ਹੈ ਜਾਣੀ ਸੋਫੀ ਇੰਜੋਏ ਕਰਨਾ ਬਣਾ ਕੇ, ਤੇ ਦਿਖਾਉਣੇ ਆ ਤੁਹਾਨੂੰ ਫਿਰ ਅੱਜ ਜੇ ਮਿਲ ਗਿਆ ਕੁਛ। ਫਿਲਹਾਲ ਇੱਕ ਮਿੱਤਰ ਪਿਆਰ ਕੋਸ਼ਿਸ਼ ਆ ਆਪਣੇ ਦੋ ਬੰਦੇ, ਬਾਈ ਸਿਮਰਜੀਤ ਸਿੰਘ ਵੱਡਾ ਭਰਾ ਤੇ ਨਾਲ ਗੁਰਪ੍ਰੀਤ ਆ। ਕੱਢਿਆ ਅਸੀਂ 2 ਕਿਲੋਮੀਟਰ, ਅਜੇ ਮਿਲਿਆ ਨਹੀਂ ਕੁਛ। ਮੇਰੇ ਨਾਲ ਉਹ ਵਿਛੜ ਗਏ ਸੀ, ਲੱਭ ਲਿਆ ਕੇ। ਹਾਂਜੀ, ਮਿਲਿਆ ਕੁਛ?
ਯਾਰ ਉੱਥੋਂ ਵੜ ਤੋਂ ਜਦੇ। ਨਾ ਜੇ ਕੁਛ ਨਹੀਂ ਮਿਲਿਆ।
ਖਾਸਾ ਲੰਬਾ ਟੂਰ ਕੱਢਿਆ ਏ ਆਪਾਂ।
ਹੋਰ।
ਹੁਣ ਫਿਰ ਅੱਜ ਪੈਦਲ ਮਾਰਚ ਹੀ ਕਰਨਾ ਹਲੇ?
ਹਾਂ ਹਾਂ, ਜੇ ਐਕਸਰਸਾਈਜ਼ ਕਰਦੇ ਆ।
ਅੱਛਾ ਜੀ। ਲਓ ਜੀ, ਮਾਰਕੀਟ ਘੁੰਮ ਰਹੇ ਆ, ਤਕਰੀਬਨ ਲੰਘੇ ਅਸੀਂ 1.5 ਕਿਲੋਮੀਟਰ।
ਬਹਾਨੇ ਨਾਲ ਮਾਰਕੀਟ ਦੇਖ ਲਾਂਗੇ ਜੇ ਹੋਰ ਨਹੀਂ ਕੁਛ।
ਹਾਂ, ਇਹ ਗੱਲ ਹੈਗੀ ਆ ਬਾਈ ਜੀ, ਕਿਉਂਕਿ ਮੌਕਾ ਕਿਹੜਾ ਵਾਰ-ਵਾਰ ਮਿਲਦਾ।
ਹਾਂ।
ਲਓ ਜੀ, ਘੰਟਾ ਮਿਹਨਤ ਕਰਨ ਤੋਂ ਬਾਅਦ ਵਾਹਵਾ ਦੂਰ ਕਲੋਨੀ ਜੀ ਦੇ ਵਿੱਚ ਚਲੇ ਗਏ ਸੀ, ਕਿਉਂਕਿ ਰਾਏ ਸਾਰਿਆਂ ਦੀ ਇਹੀ ਬਣ ਰਹੀ ਸੀ, ਬਰਸਾਤ ਬਹੁਤ ਹੋ ਰਹੀ ਆ 3-4 ਦਿਨ ਦੀ, ਕਹਿੰਦੇ ਵੀ ਯਾਰ ਨੌਨ ਵੈਜ ਬਣਾਉਣਾ। ਚਲੋ ਅਖੀਰ ਨੂੰ ਮਿਹਨਤ ਪੱਲੇ ਪੈ ਗਈ, 1.5 1.75 ਕਿਲੋਮੀਟਰ ਗੇੜਾ ਕੱਢ ਕੇ ਦੇਸੀ ਮੁਰਗਾ ਮਿਲ ਗਿਆ। ਹੁਣ ਲੈ ਆਏ ਇੱਥੇ ਦੇਖਦੇ ਦੇਖਦੇ, ਚੱਲ ਹੁਣ ਆਏ ਆ ਵੀ 2-3 ਜਾਣੇ ਇਕੱਠੇ ਹੋਏ ਹੋਏ ਆ, ਆਲੇ ਦੁਆਲੇ ਆ ਵੀਡੀਓ ਵੂਡੀਓ ਬਣਾਉਣ ਲੱਗ ਗਏ, ਕਿਉਂ ਹੈ ਤਾਂ ਪੂਨੇ ਤੋਂ ਇਹ ਕਾਫੀ ਬਾਹਰ ਬਾਹਰ ਆ, ਪਰ ਫਿਰ ਵੀ ਸੋਹਣਾ ਏਰੀਆ ਹੈ ਨਾ, ਡਿਵੈਲਪ ਏਰੀਆ। ਹੁਣ ਇਹਦੇ ਸਾਹਮਣੇ ਤੁਹਾਨੂੰ ਦਿਖਾਉਣਾ ਇੱਕ ਇੱਕੋ ਜਗ੍ਹਾ ਤੋਂ 3 ਕ੍ਰੋਸਿੰਗਾਂ।
ਆਹਾ ਮਿੱਤਰੋ, ਜਿੱਥੋਂ ਦੀ ਲੰਘ ਰਹੇ ਆ, ਇਹ ਹੈਗਾ ਬੱਸ ਸਟੈਂਡ ਨਿਗੜੀ ਦਾ। ਇਹ ਬੱਸ ਸਟੈਂਡ ਵੀ ਵਧੀਆ ਜਾਣੀ ਹਾਈ ਲੈਵਲ ਦਾ ਬਣਿਆ ਹੋਇਆ, ਜਿਹਨੂੰ ਕਹਿ ਦਈਏ ਵੀ ਮਾਡਰਨ ਢੰਗ ਨਾਲ ਬਣਿਆ ਹੋਇਆ। ਕਾਫੀ ਵੱਡਾ ਬੱਸ ਸਟੈਂਡ ਆ ਇਹ। ਅਤੇ ਜਿਹੜੀ ਇੱਥੇ ਦਿਖਾਉਣ ਵਾਲੀ ਚੀਜ਼ ਆ, ਦੇਖੋ ਆਹ ਨਾ ਜਿੱਥੇ ਅਸੀਂ ਤੁਰੇ ਜਾ ਰਹੇ ਹਾਂ, ਇਹ ਸਮਝ ਲਓ ਅੰਡਰ ਬ੍ਰਿਜ ਵਾਂਗੂ ਆ, ਇਹ ਥੱਲੇ ਦੀ ਆ। ਜਿਹੜਾ ਨੋਰਮਲ ਰੋਡ ਆ ਉਹ ਵਿਚਾਲੇ ਆ, ਦੇਖੋ ਜਿੱਥੇ ਬੱਸ ਜਾ ਰਹੀ ਆ। ਉਦੋਂ ਉੱਪਰ ਜਿਹੜਾ ਹੈਗਾ ਉਹ ਓਵਰ ਬ੍ਰਿਜ ਆ, ਚਾਹੇ ਫਲਾਈਓਵਰ ਕਹਿ ਦਿੰਦੇ ਹਾਂ ਆਪਾਂ, ਉਹ ਉੱਪਰ ਦੀ ਜਾਂਦਾ। ਜਾਣੀ ਤਿੰਨ ਤਰੀਕੇ ਟਰੈਫਿਕ ਕੱਢੀ ਹੋਈ ਆ। ਹੁਣ ਨਾ ਮੈਂ ਚਲੋ ਸਿੱਧਾ ਕਾਹਨੂੰ ਲੰਘਣਾ, ਹੁਣ ਅੰਦਰ ਨੂੰ ਜਾ ਕੇ ਤੁਹਾਨੂੰ ਦਿਖਾਉਣਾ ਵਿੱਚ ਦੀ ਵਿਚਾਲੇ 'ਚ ਰਸਤਾ ਬਣਦਾ। ਤਿੰਨ ਤਰੀਕੇ ਉਹ ਮੈਨੇਜ ਕਰਕੇ ਚੌਥਾ ਤੁਰਨ ਵਾਲੇ ਬੰਦੇ ਨੂੰ ਕੋਈ ਡਿਸਟਰਬੈਂਸ ਨਹੀਂ ਹੈਗੀ, ਹੈ ਨਾ। ਆਹ ਦੇਖੋ, ਆਹ ਤੁਰਨ ਵਾਲਿਆਂ ਲਈ ਬਣਾਇਆ ਹੋਇਆ ਅੰਦਰ ਦੀ, ਜਿਹੜਾ ਮਤਲਬ ਆਪਾਂ ਕਹਿ ਦਿੰਦੇ ਹਾਂ ਵੀ ਉਹ ਅੰਡਰ ਬ੍ਰਿਜ ਹੋ ਗਿਆ, ਵਿਚਾਲ ਦੀ ਥੱਲੇ ਦੀ ਟਰੈਫਿਕ ਜਿਹੜੀ ਸਿੱਧੀ ਲੰਘਦੀ ਆ। ਇਹ ਹੁਣ ਆਪਣੇ ਵੀ ਬਣ ਰਹੇ ਨੇ ਕਿਤੇ ਕਿਤੇ ਪੰਜਾਬ 'ਚ, ਜਾਣੀ ਮੈਂ ਤਿੰਨਾਂ ਵਾਲਾ ਨਹੀਂ ਦੇਖਿਆ, ਦੋ ਵਾਲੇ ਤਾਂ ਦੇਖੇ ਹੋਏ ਨੇ, ਜਾਂ ਫਲਾਈਓਵਰ ਅਤੇ ਨੋਰਮਲ ਰੋਡ ਆ ਜਾਂ ਫਿਰ ਅੰਡਰ ਬ੍ਰਿਜ ਹੀ ਆ। ਆਹ ਦੇਖੋ, ਆਹ ਥੱਲੇ ਦੀ ਟਰੈਫਿਕ ਲੰਘਦੀ ਆ, ਇਹ ਅੰਡਰ ਬ੍ਰਿਜ ਆ ਜਿਹੜੀ, ਉੱਧਰੋਂ ਟਰੈਫਿਕ ਆ ਗਈ, ਇਹ ਸਿੱਧੀ ਲੰਘ ਗਈ ਹੈ ਨਾ, ਇਹਨੂੰ ਕੋਈ ਡਿਸਟਰਬੈਂਸ ਨਹੀਂ। ਉਹ ਸਾਹਮਣੇ ਨੋਰਮਲ ਟਰੈਫਿਕ ਆ ਜਿਹੜੀ ਜਿੱਥੇ ਕਿ ਅਸੀਂ ਖੜ੍ਹੇ ਹਾਂ। ਆਹ ਵਿੱਚ ਦੀ ਇਹਨਾਂ ਨੇ ਪਬਲਿਕ ਲਈ ਪੈਦਲ ਵਾਲੇ ਨੂੰ ਕੋਈ ਡਿਸਟਰਬੈਂਸ ਨਾ ਹੋਵੇ, ਕੋਈ ਹਾਰਨ ਨਹੀਂ ਸੁਣਨਾ, ਕਿਤੇ ਵੇਟ ਨਹੀਂ ਕਰਨੀ, ਹੈ ਨਾ। ਅਤੇ ਉੱਪਰ ਦੀ ਇੱਕ ਟਰੈਫਿਕ ਸਾਡੇ ਹੋਰ ਲੰਘ ਰਹੀ ਆ, ਜਿਹੜੀ ਲੌਂਗ ਰੂਟ ਵਾਲੀ ਆ, ਜਾਂ ਜਿਹਨੂੰ ਬਾਈਪਾਸ ਵਾਂਗੂ ਕਹਿ ਦਈਏ, ਸਿੱਧਾ ਲੰਘਣਾ ਜਿਨ੍ਹਾਂ ਨੇ। ਉਹ ਦੇਖੋ, ਤਿੰਨ ਤਰੀਕੇ ਟਰੈਫਿਕ ਬੜੀ ਵਧੀਆ ਤਰੀਕੇ ਨਾਲ ਮੈਨੇਜ ਕਰਕੇ। ਇੱਕ ਤਾਂ ਇੱਥੇ ਟਰਾਂਸਪੋਰਟ ਨਗਰ ਅਤੇ ਇੱਕ ਇਹ ਦੱਸਦੇ ਆ ਵੀ ਉਹ ਉੱਪਰ ਜਿਹੜਾ ਰੋਡ ਜਾ ਰਿਹਾ ਸਿੱਧਾ, ਉਹ ਬੰਬੇ ਪੂਨਾ ਵਾਲਾ, ਅਤੇ ਇਸ ਕਰਕੇ ਬਾਹਲਾ ਡਿਸਟਰਬ ਰਹਿੰਦਾ ਸੀ ਇੱਥੇ ਤਾਂ, ਇਹਨਾਂ ਤੋਂ ਜਾਮ ਹੀ ਨਹੀਂ ਸੀ ਚੱਕਿਆ ਜਾਂਦਾ। ਬਹੁਤ ਵਧੀਆ ਤਰੀਕੇ ਨਾਲ ਮੈਨੇਜ ਕਰਿਆ। ਉਹ ਦੇਖੋ, ਜਿਹੜੇ ਤੁਰ ਕੇ ਜਾ ਰਹੇ ਨੇ ਉਹਨਾਂ ਨੂੰ ਕੋਈ ਡਿਸਟਰਬੈਂਸ ਨਹੀਂ। ਉਹ ਜਿਹੜੀ ਨੋਰਮਲ ਰੋਡ ਵਾਲੀ ਟਰੈਫਿਕ ਆ ਉਹ ਲੰਘੀ ਜਾਂਦੀ ਆ, ਥੱਲੇ ਦੀ ਅੰਡਰ ਬ੍ਰਿਜ ਵਾਲੀ ਜਿਹੜੀ ਇੱਧਰ ਨੂੰ ਲੰਘਣੀ ਆ ਉਹ ਲੰਘ ਗਈ, ਅਤੇ ਉੱਪਰ ਦੀ ਓਵਰ ਬ੍ਰਿਜ ਵਾਲੀ ਬਿਨਾਂ ਡਿਸਟਰਬੈਂਸ ਤੋਂ ਲੰਘ ਗਈ, ਕਿਸੇ ਨੂੰ ਰੁਕਣ ਦੀ ਲੋੜ ਨਹੀਂ ਹੈਗੀ। ਇਹ ਬਹੁਤ ਵਧੀਆ ਚੀਜ਼ ਲੱਗੀ, ਤਾਂ ਹੀ ਕਰਕੇ ਮੈਂ ਤੁਹਾਨੂੰ ਦਿਖਾਈ।
ਮਿੱਤਰੋ, ਮੀਂਹ ਪੈਂਦਾ ਸੀ 24 ਘੰਟੇ ਤੋਂ ਤੇ ਭਾਈ ਆਹ ਬਣਾ ਲਿਆ ਅੱਜ। ਫਿਰ ਵੱਡਾ ਬਾਈ ਕਹਿੰਦਾ ਥੋੜ੍ਹੀ ਜਿਹੀ ਠੰਡ ਹੈ, ਭਾਈ ਦੇਸੀ ਲਿਆ ਕੇ ਬਣਵਾਇਆ।
ਨੀਨਾ ਲੈਗ ਪੀਸ ਕਾ ਫਿਰ ਆ ਦੇਖ ਪਿਆ ਖੋਲਿਆ ਆ ਬੈਠਾ
ਹਾਂ ਜੀ ਹਾਂ, ਦੇਖੋ ਵੱਡਾ ਬਾਈ ਮਰਾ ਦੇਖੋ, ਪਰ ਹੈ ਤਾਂ ਆਪਾਂ ਨੂੰ ਪਿਆਰ ਕਰਨ ਵਾਲੇ ਨੇ।
65,000 ਹੋ ਗਿਆ।
ਲੋ ਜੀ ਮਿੱਤਰੋ, ਬਣ ਗਿਆ ਸੀ, ਵੱਡੇ ਬਾਈ ਨੇ ਬਣਾਇਆ, ਬਹੁਤ ਵਧੀਆ ਬਣਿਆ। ਕਿਵੇਂ ਕਿਵੇਂ ਬਣਿਆ ਬਈ?
ਐਨ ਓਕੇ ਰਿਪੋਰਟ।
ਓਕੇ ਆ ਨਾ। ਕਦੇ ਕਦੇ ਕਾਰੀਗਰੀ ਦਾ ਚਿਕਨ ਬਣਿਆ, ਇੱਕ ਸੀਗਾ ਦੇਸੀ ਹੈ ਨਾ। ਤੇ
ਲਓ ਜੀ, 11:30 ਵੱਜ ਗਏ ਅਤੇ ਮੈਂ ਆ ਗਿਆ ਸੀ ਸੋਹੀ ਬਾਈ ਦੇ ਢਾਬੇ 'ਤੇ, ਕਿਉਂਕਿ ਇਹਦੇ ਬਿਨਾਂ ਨੀਂਦ ਨਹੀਂ ਆਉਂਦੀ ਯਾਰ। ਦੁੱਧ ਅੱਧਾ ਲੀਟਰ ਪੈਕਟ ਲੈ ਲਈਦਾ ਵੈਸੇ ਦਾਰੂ ਵਗੈਰਾ ਨਾਲੋਂ ਯਾਰ ਚੰਗਾ ਹੁੰਦਾ ਹੈ ਨਾ, ਸਰੀਰ ਫਿੱਟ ਰਹਿੰਦਾ। ਇੱਕ ਅੱਜ ਹੁਣ ਇੱਕ ਤਾਂ ਪਤਾ ਨਹੀਂ ਮੀਂਹ 'ਚ ਇੱਕ ਥਕਾਵਟ 'ਚ ਆਏ ਆ ਹੈ ਨਾ, ਕਈ ਦਿਨਾਂ ਦੇ ਗਲਾ ਗੁਲਾ ਜਿਹਾ ਵੀ ਖਰਾਬ ਆ, ਸੈੱਟ ਨਹੀਂ ਹੈ ਸਰੀਰ। ਅਤੇ ਆਹ ਮਿੱਠਾ ਖੋਰ ਰਿਹਾ ਹੁਣ, ਬਸ ਮਿੱਠਾ ਖੁਰ ਜੇ ਫਿਰ ਪੀ ਕੇ ਟੇਕ ਆ ਜੂਗੀ ਹੈ ਨਾ। ਅਤੇ ਮੈਂ ਤਾਂ ਇਹੀ ਕਹੂੰਗਾ ਵੀ ਪੀ ਲਿਆ ਕਰੋ ਜਦੋਂ ਫਰੀ ਟਾਈਮ ਹੁੰਦੇ ਆ ਹੈ ਨਾ। ਚੱਲਦੀ ਗੱਡੀ 'ਚ ਤਾਂ ਆਪਾਂ ਨੂੰ ਮਜਬੂਰੀ 'ਚ ਚਾਹ ਪੀਣੀ ਪੈਂਦੀ ਆ ਰਾਤ ਨੂੰ ਹੈ ਨਾ। ਦੁੱਧ ਦਾ ਕਮ ਸੇ ਕਮ ਸਰੀਰ 'ਤੇ ਵਧੀਆ ਇਫੈਕਟ ਤਾਂ ਪੈਂਦਾ ਹੈ ਨਾ। ਸੋ ਜਦੋਂ ਕਿਤੇ ਵਿਹਲੇ ਹੁੰਦੇ ਆ, ਖੜ੍ਹੇ ਹੁੰਦੇ ਆ, ਉਦੋਂ ਤਾਂ ਪੀ ਲੈਣਾ ਚਾਹੀਦਾ।
ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰੋ ਪਿਆਰਿਓ, ਕੀ ਹਾਲ ਆ? ਅੱਜ ਆਪਣਾ ਦੂਜੀ ਸਵੇਰ ਆ ਨਾ, ਪਰਸੋਂ ਸ਼ਾਮ ਨੂੰ ਆਏ ਤੇ ਰੋਟੀਆਂ ਬਣਾ ਰਹੇ ਆ ਜੀ, ਲੱਗੇ ਹੋਏ ਆ ਲਹਿੰਦੀਆਂ ਰੋਟੀਆਂ।
ਹਾਂਜੀ ਹਾਂ।
ਤੇ ਰਾਤ ਕਿਉਂਕਿ 24 ਘੰਟੇ ਪਰਸੋਂ ਚੌਥੇ ਦਾ ਮੀਂਹ ਨਹੀਂ ਹਟਿਆ, ਹਜੇ ਵੀ ਤਿਆਰੀ ਆ ਮੀਂਹ ਦੀ।
ਬੈਠੇ ਰਹਿ ਜਾਂਦੇ ਬੰਦੇ।
ਰਾਤ ਬਾਈ ਫਿਰ ਸਬਜ਼ੀ ਨਾਲ ਹੁਣ ਬੰਦੇ 4-5 ਇਕੱਠੇ ਹੋਏ ਹੋਏ ਆ। ਹਲੇ ਤਾਂ ਬਾਈ ਇੱਕ ਆਉਣਾ ਮੇਰਾ ਖਿਆਲ ਆ ਪਹੁੰਚ ਗਿਆ ਕਾਕਾ ਖਣੀ ਨਹੀਂ, ਤੇ ਹੁਸ਼ਿਆਰਪੁਰ ਵਾਲਾ ਭਰਾ ਆਪਣਾ, ਤੇ ਜੇ ਉਹ ਵੀ ਆ ਗਿਆ ਮੇਲਾ ਹੀ ਲੱਗ ਜਾਣਾ। ਤੇ ਰਾਤ ਫਿਰ ਬਾਈ ਥੋੜ੍ਹਾ ਜਿਹਾ ਨੌਨ ਵੈਜ ਬਣਾ ਲਿਆ ਸੀ, ਮਤਲਬ ਆਪਦੇ ਹੱਥੀਂ ਹੋਈ, ਕਿਉਂਕਿ ਇਹਨਾਂ ਤੋਂ ਨੌਨ ਵੈਜ ਫਿਰ ਖਰੀਦ ਕੇ, ਕਿਉਂਕਿ ਮੀਂਹ ਬਾਹਲਾ ਜ਼ਿਆਦਾ ਸੀ, ਮਨ ਜਿਹਾ ਵਿੱਚੋਂ ਅੱਧੇ ਕੁ ਜਾਣਿਆਂ ਦਾ ਬਣ ਗਿਆ ਵੀ ਯਾਰ ਥੋੜ੍ਹਾ ਜਿਹਾ ਉਹ ਲਿਆਈਏ, ਦੇਸੀ ਲਿਆਂਦਾ ਫਿਰ ਰਾਤ ਬਣਾ ਕੇ ਵਧੀਆ ਖਾ ਕੇ ਪੈ ਗਏ ਸੀ।
ਤੜਕਾ ਸਹੀ ਪਿਆ
ਤੇ ਹੁਣ ਫਿਰ ਰੋਟੀ ਲਹਿ ਰਹੀ ਆ, ਆ ਜਾਓ ਜਿਹਨੂੰ ਜਿਹਨੂੰ ਭੁੱਖ ਲੱਗੀ ਆ, ਖੁੱਲ੍ਹੇ ਸੱਦੇ ਹੀ ਆ। ਉਹ ਯਾਰ ਰਾਤ ਸਲਾਹ ਕਰਨੀ ਸੀ, ਪਰ ਰਾਤ ਆਪਾਂ ਬਾਹਲੀ ਖੇਚਲ ਕਰ ਲਈ।
ਬਾਬੇ ਨਾਨਕ ਦਾ ਲੰਗਰ।
ਜੇ ਕੱਲ੍ਹ ਤੱਕ ਖੜ੍ਹੇ ਰਹੇ, ਕੱਲ੍ਹ ਨੂੰ ਆਪਾਂ ਫਿਰ ਆਲੂ ਬਾਲਾਂਗੇ ਸਵੇਰੇ,
ਓਕੇ, ਆਲੂ ਪਰੌਠਾ ਚਲੇਗਾ।
ਹੋਰ ਪਰੌਂਠੀ ਆਲੂ ਚਲੇਗਾ। ਸਾਰਿਆਂ ਨੂੰ ਕੀ ਹਾਲ ਚਾਲ ਨੇ ਮਿੱਤਰੋ ਪਿਆਰਿਓ? ਅੱਜ ਬਈ ਤੀਜਾ ਦਿਨ ਹੋ ਗਿਆ ਤੇ ਅੱਜ ਮਨ ਸੀ ਉਹਦੇ ਪਰਸੋਂ ਤਾਂ ਮੀਂਹ ਜਿਹਾ ਪੈਂਦਾ ਸੀ ਨਾ, ਸਾਰੇ ਭਰਾਵਾਂ ਨੇ ਰਾਏ ਕਰਕੇ ਵੀ ਚੱਲ ਉਹਦੇ ਦੇਸੀ ਮੁਰਗਾ ਬਣਾ ਲਿਆ ਸੀ। ਹੁਣ ਸਵੇਰ ਦਾ ਮਨ ਸੀਗਾ, ਹਲੇ ਵੀ ਕੱਲ੍ਹ ਵੀ ਮੀਂਹ ਪਿਆ। ਕੱਲ੍ਹ ਰਾਤ ਰੋਟੀ ਖਾਂਦੇ ਖਾਂਦੇ ਇਰਾਦਾ ਬਣਿਆ ਵੀ ਸਵੇਰੇ ਆਲੂ ਵਾਲੇ ਲਾਈਏ। ਅੱਗੇ ਵੀ ਤੁਸੀਂ ਪੁਰਾਣੀਆਂ ਵੀਡੀਓ 'ਚ ਦੇਖਿਆ ਹੋਊ ਵੀ ਜਿੱਥੇ ਖੜ੍ਹ ਜਾਂਦੇ ਆ ਇੱਕ ਦੋ ਦਿਨ, ਫਿਰ ਇੱਕ ਦਿਨ ਤਾਂ ਆਪਾਂ ਆਲੂਆਂ ਵਾਲੇ ਲਾਈ ਲਈ ਆ। ਆਲੂ ਰੱਖੇ ਹੋਏ ਆ ਉਬਲਣੇ, ਤੇ ਆਪਾਂ ਹੁਣ ਮਾੜਾ ਜਿਹਾ ਆਹ ਬਰੀਕ ਬਰੀਕ ਨਾ ਪਿਆਜ਼ ਕੱਟ ਰਿਹਾ ਮੈਂ, ਤੇ 4 ਕੁ ਪੱਤੇ ਪਾ ਲਾਂਗੇ ਧਨੀਏ ਦੇ, ਕਿਉਂਕਿ ਵਧੀਆ ਮੇਲਾ ਲੱਗਿਆ ਹੋਇਆ, 3-4 ਜਾਣੇ ਹੈਗੇ ਆ ਅਸੀਂ 5 ਜਾਣੇ ਮੈਂਬਰ ਬਣ ਗਏ, 3 ਗੱਡੀਆਂ ਇਕੱਠੀਆਂ ਹੋਈਆਂ ਹੋਈਆਂ ਨੇ। ਇਹ ਬਾਈ ਜਾਣੀ ਬਾਹਰਲੇ ਨਾਲੋਂ ਨਾ ਇੱਕ ਨੰਬਰ ਚੀਜ਼ ਬਣਦੀ ਆ ਜਦੋਂ ਆਪ ਬਣਾਉਂਦੇ ਆ ਆਪਾਂ। ਇੱਕ ਤਾਂ ਸਫਾਈ ਹੋ ਜਾਂਦੀ ਆ, ਇੱਕ ਬੰਦਾ ਰੱਜ ਕੇ ਖਾ ਲੈਂਦਾ ਹਨਾ। ਖੇਚਲ ਮੰਨਣ ਵਾਲਾ ਕੋਈ ਕੰਮ ਨਹੀਂ। ਆਪਾਂ ਇੱਥੇ ਕਰਨਾ ਕੀ ਆ, ਵਿਹਲੇ ਬੈਠੇ ਹੁੰਦੇ ਆ। ਤੇ ਆ ਹੁਣ 9, 9:30 ਦਾ 10 ਦਾ ਟਾਈਮ ਹੋ ਗਿਆ ਤਕਰੀਬਨ। ਤੇ ਹੁਣ ਆਪਦਾ ਇਹਨਾਂ ਨੂੰ ਅਸੀਂ 11 ਕੁ ਵਜੇ ਸਾਡਾ ਟਾਰਗੇਟ ਹੈਗਾ ਵੀ 11 ਕੁ ਵਜੇ ਅਸੀਂ ਔਨ ਕਰਾਂਗੇ ਗੈਸ ਬਣਾਉਣੇ, 11:30 ਨੂੰ ਲੈ ਜਾਣਗੇ ਤੇ 12 ਵਜੇ ਨੂੰ ਖਾ ਕੇ ਦਹੀਂ ਨਾਲ, ਤੇ ਨਾਲੇ ਤਾਂ ਦੁਪਹਿਰਾ ਹੋ ਗਿਆ ਨਾਲੇ ਸਵੇਰਾ ਹੋ ਗਿਆ, ਮੁੜ ਕੇ ਸ਼ਾਮ ਤੱਕ ਹਿੱਲਦੇ ਨਹੀਂ। ਰਾਤ ਕੂਕਰ ਭਰ ਕੇ ਦਾਲ ਦਾ ਬਣਾ ਲਿਆ ਸੀ ਤੇ ਮੌਸਮ ਠੀਕ ਆ, ਅੱਜ ਦਾ ਸਾਡਾ ਦਾਲ ਨੇ ਗੁਜ਼ਾਰਾ ਕਰਾ ਦੇਣਾ। ਬਾਕੀ ਚਲੋ ਜਦੋਂ ਬਣਾਉਂਦੇ ਆ ਉਦੋਂ ਦਿਖਾਉਂਦੇ ਆ। ਤੇ ਵੀਰ ਮੇਰੇ ਸਪੋਰਟ ਕਰਿਆ ਕਰੋ ਯਾਰ, YouTube ਤੇ Instagram ਨੂੰ ਵੀ ਫਾਲੋ ਕਰੋ, Sahaj TV 2016। Thank you, ਧੰਨਵਾਦ ਸਾਰਿਆਂ ਦਾ।
ਆ ਦੋ ਰੈਂਗਲਾ
ਆਲੂ ਮੈਸ਼ ਹੋ ਗਏ, ਮਟੀਰੀਅਲ ਬਣ ਗਿਆ ਤੇ
ਆ ਦੋ ਰੈਂਗਲਾ ਦੋ।
ਤੜਕੇ ਭੈਣ ਚੋ ਗੱਡੀ ਮਸਾਂ ਸਟਾਰਟ ਹੋਈ ਆ ਹੁਣ।
ਆਟਾ ਗੁੰਨਿਆ ਪਿਆ। ਲਓ ਜੀ ਮਿੱਤਰੋ ਪਿਆਰਿਓ, ਆਲੂਆਂ ਦਾ ਮੈਸ਼ ਕਰ ਲਿਆ ਵੀ ਹੁਣ ਖੇਡ ਖੇਡ 'ਚ ਨਾ ਤਜਰਬੇ ਕਰਕੇ ਦੇਖਦੇ ਆ। ਕਹਿੰਦੇ ਵੀ ਗੋਲ ਵੀ ਲਾਉਣਾ, ਚੌਰਸ ਵੀ ਲਾਉਣਾ ਤੇ ਤਿੰਨ ਕੋਨਾ ਵੀ ਲਾਉਣਾ।
ਵੜ ਜਾ ਵੜ ਜਾ ਵੜਨਾ
ਇੱਕ ਸਾਡਾ ਬੰਦਾ ਕਹਿੰਦਾ ਵੀ ਸਟਾਰ ਵਾਲਾ ਵੀ ਲਾਉਣਾ। ਹੁਣ ਸਟਾਰ ਵਾਲਾ ਕਿਵੇਂ ਬਣਦਾ ਉਹ ਦਿਖਾਉਣੇ ਤੁਹਾਨੂੰ।
ਆ ਤੋੜ ਦੇ ਆ ਤਾਂ।
ਪਿਆਰਿਓ, ਲੈ ਕੇ ਰੱਬ ਦਾ ਨਾਂ ਤੇ ਲੱਗ ਗਿਆ ਬਣਨ। ਅਸੀਂ ਬਸ ਉਹ ਖੇਡਾਂ ਖੇਡਾਂ 'ਚ ਇੱਕ ਚੌਰਸ ਬਣਾ ਲਿਆ, ਇੱਕ ਗੋਲ ਬਣਾ ਲਿਆ, ਇੱਕ ਹੁਣ ਤਿੰਨ ਕੋਨੇ ਦੀ ਤਿਆਰੀ ਆ। ਤੇ ਜਾਣੀ ਸ਼ੁਗਲ ਹੀ ਨੇ ਜੀ, ਹੋਰ ਕਰਨਾ ਕੀ ਹੁੰਦਾ ਵਿਹਲੇ ਬੈਠਿਆਂ ਨੇ। ਪਰੌਂਠਾ ਟੁੱਟ ਗਿਆ ਜੀ ਆਪਣਾ, ਥੋੜ੍ਹਾ ਜਿਹਾ ਰਿਫਾਈਂਡ ਲਾ ਲਓ।
ਆਏ ਨਾ ਕਰ ਬਾਬੇ ਐ। ਦਾਲ ਪਾ ਦੇ ਯਾਰ ਮੜੀ ਡੱਬੇ ਜਿਹੇ 'ਚ।